ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ। ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ। ਸਾਰੇ ਵਰਲਡ ਦੀਆਂ ਦੁਆਵਾਂ ਸੀ ਕਿ ਇਹਨੂੰ ਫਾਂਸੀ ਮਿਲਣੀ ਚਾਹੀਦੀ ਆ।
breaking news ਥੱਲੇ ਕਰ ਮਾਈਕ।
ਔਰ ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਨਹੀਂ, ਅਸੀਂ ਅਸੀਂ ਦੇਖਿਆ ਵੀ ਤੁਸੀਂ ਬੱਚੀ ਦੀ ਜਿਹੜੀ ਹੈ ਤ- ਤਸਵੀਰ ਆ ਲਗਾਤਾਰ ਆਪਣੇ ਨਾਲ ਰੱਖੀ, ਅਸੀਂ ਲਗਾਤਾਰ।
ਅੱਜ ਮਿਲ ਗਿਆ, ਅੱਜ ਫਾਂਸੀ।
ਵੱਡਾ ਦੁੱਖ ਕਦੇ ਵੀ ਨਾ ਭੁੱਲਣ।
ਨਹੀਂ, ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਉਸ ਕੁੜੀ ਨੂੰ।
ਤੁਸੀਂ ਅੰਦਰ ਗਏ ਸੀ ਤਾਂ ਦੋਸ਼ੀ ਮਹਿਲਾ ਜਿਹੜੀ ਨਜ਼ਰ ਮਿਲਾ ਪਾ ਰਹੀ ਸੀ ਤੁਹਾਡੇ ਨਾਲ, ਨਜ਼ਰ ਮਿਲਾਈ ਉਹਨੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹ ਕਹਿ ਰਹੀ ਹੈ ਨਾ ਮੇਰੇ ਬੱਚੇ ਛੋਟੇ ਸੀ, ਮੇਰੀ ਸਜ਼ਾ ਘੱਟ ਕੀਤੀ ਜਾਵੇ। ਇਸ ਤੋਂ ਛੋਟੇ ਨਹੀਂ ਸੀ ਜਦੋਂ ਇਹਨੂੰ ਢਾਈ ਸਾਲ ਦੀ ਨੂੰ ਮਾਰਿਆ ਸੀਗਾ। ਉਹ ਚੀਜ਼ਾਂ ਉਹਨੇ ਉਦੋਂ ਸੋਚਣੀਆਂ ਸੀ ਤੇ ਜੱਜ ਸਾਹਿਬ ਨੇ ਬਹੁਤ ਵੱਡਾ ਡਿਸੀਜਨ ਲਿਆ ਉਹਦੇ ਲਈ ਕਿ ਇਹਨੂੰ ਕਰੂਰਤਾ ਨਾਲ ਲਟਕਾਇਆ ਜਾਵੇ ਤਾਂ ਕਿ ਪੂਰੇ ਸਮਾਜ ਵਿੱਚ ਇਹ ਮਿਸਾਲ ਬਣ ਜਾਵੇ। ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ। ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ। ਸਾਰੇ ਵਰਲਡ ਦੀਆਂ ਦੁਆਵਾਂ ਸੀ ਕਿ ਇਹਨੂੰ ਫਾਂਸੀ ਮਿਲਣੀ ਚਾਹੀਦੀ ਆ।
breaking news ਥੱਲੇ ਕਰ ਮਾਈਕ।
ਔਰ ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਨਹੀਂ, ਅਸੀਂ ਅਸੀਂ ਦੇਖਿਆ ਵੀ ਤੁਸੀਂ ਬੱਚੀ ਦੀ ਜਿਹੜੀ ਹੈ ਤ- ਤਸਵੀਰ ਆ ਲਗਾਤਾਰ ਆਪਣੇ ਨਾਲ ਰੱਖੀ, ਅਸੀਂ ਲਗਾਤਾਰ।
ਅੱਜ ਮਿਲ ਗਿਆ, ਅੱਜ ਫਾਂਸੀ।
ਵੱਡਾ ਦੁੱਖ ਕਦੇ ਵੀ ਨਾ ਭੁੱਲਣ।
ਨਹੀਂ, ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਉਸ ਕੁੜੀ ਨੂੰ।
ਤੁਸੀਂ ਅੰਦਰ ਗਏ ਸੀ ਤਾਂ ਦੋਸ਼ੀ ਮਹਿਲਾ ਜਿਹੜੀ ਨਜ਼ਰ ਮਿਲਾ ਪਾ ਰਹੀ ਸੀ ਤੁਹਾਡੇ ਨਾਲ, ਨਜ਼ਰ ਮਿਲਾਈ ਉਹਨੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹ ਕਹਿ ਰਹੀ ਹੈ ਨਾ ਮੇਰੇ ਬੱਚੇ ਛੋਟੇ ਸੀ, ਮੇਰੀ ਸਜ਼ਾ ਘੱਟ ਕੀਤੀ ਜਾਵੇ। ਇਸ ਤੋਂ ਛੋਟੇ ਨਹੀਂ ਸੀ ਜਦੋਂ ਇਹਨੂੰ ਢਾਈ ਸਾਲ ਦੀ ਨੂੰ ਮਾਰਿਆ ਸੀਗਾ। ਉਹ ਚੀਜ਼ਾਂ ਉਹਨੇ ਉਦੋਂ ਸੋਚਣੀਆਂ ਸੀ ਤੇ ਜੱਜ ਸਾਹਿਬ ਨੇ ਬਹੁਤ ਵੱਡਾ ਡਿਸੀਜਨ ਲਿਆ ਉਹਦੇ ਲਈ ਕਿ ਇਹਨੂੰ ਕਰੂਰਤਾ ਨਾਲ ਲਟਕਾਇਆ ਜਾਵੇ ਤਾਂ ਕਿ ਪੂਰੇ ਸਮਾਜ ਵਿੱਚ ਇਹ ਮਿਸਾਲ ਬਣ ਜਾਵੇ। ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ। ਸਾਰੇ ਵਰਲਡ ਦੀਆਂ ਦੁਆਵਾਂ ਸੀ ਕਿ ਇਹਨੂੰ ਫਾਂਸੀ ਮਿਲਣੀ ਚਾਹੀਦੀ ਆ।
breaking news ਥੱਲੇ ਕਰ ਮਾਈਕ।
ਔਰ ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ, ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਨਹੀਂ, ਅਸੀਂ ਅਸੀਂ ਦੇਖਿਆ ਵੀ ਤੁਸੀਂ ਬੱਚੀ ਦੀ ਜਿਹੜੀ ਹੈ ਤ- ਤਸਵੀਰ ਆ ਲਗਾਤਾਰ ਆਪਣੇ ਨਾਲ ਰੱਖੀ, ਅਸੀਂ ਦ- ਲਗਾਤਾਰ।
ਅੱਜ ਮਿਲ ਗਿਆ, ਅੱਜ ਫਾਂਸੀ।
ਵੱਡਾ ਦੁੱਖ ਕਦੇ ਵੀ ਨਾ ਭੁੱਲਣ।
ਨਹੀਂ, ਬੇਸ਼ੱਕ ਖਾਲੀ ਹੱਥਾਂ Dilroz ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਉਸ ਲੇਡੀ ਨੂੰ।
ਤੁਸੀਂ ਅੰਦਰ ਗਏ ਸੀ ਤਾਂ ਦੋਸ਼ੀ ਮਹਿਲਾ ਜਿਹੜੀ ਨਜ਼ਰ ਮਿਲਾ ਪਾ ਰਹੀ ਸੀ ਤੁਹਾਡੇ ਨਾਲ, ਨਜ਼ਰ ਮਿਲਾਈ ਉਹਨੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹ ਕਹਿ ਰਹੀ ਹੈ ਨਾ ਮੇਰੇ ਬੱਚੇ ਛੋਟੇ ਸੀ, ਮੇਰੀ ਸਜ਼ਾ ਘੱਟ ਕੀਤੀ ਜਾਵੇ। ਇਸ ਤੋਂ ਛੋਟੇ ਨਹੀਂ ਸੀ ਜਦੋਂ ਇਹਨੂੰ ਢਾਈ ਸਾਲ ਦੀ ਨੂੰ ਮਾਰਿਆ ਸੀਗਾ। ਉਹ ਚੀਜ਼ਾਂ ਉਹਨੇ ਉਦੋਂ ਸੋਚਣੀਆਂ ਸੀ, ਤੇ ਜੱਜ ਸਾਹਿਬ ਨੇ ਬਹੁਤ ਵੱਡਾ ਡਿਸੀਜਨ ਲਿਆ ਉਹਦੇ ਲਈ ਕਿ ਇਹਨੂੰ ਕਰੂਰਤਾ ਨਾਲ ਲਟਕਾਇਆ ਜਾਵੇ ਤਾਂ ਕਿ ਪੂਰੇ ਸਮਾਜ ਵਿੱਚ ਇਹ ਮਿਸਾਲ ਬਣ ਜਾਵੇ।